ਤੇ ਜ਼ਿੰਦਗੀ ਦੀ ਭਾਲ ਵਿੱਚ ਮਲਾਇਆ ਤੋਂ ਹਿੰਦੁਸਤਾਨ ਵੱਲ ਧਾਵਾ ਨਾ ਕਰਦਾ ਤਾਂ ਮੈਂ ਕਦੇ ਵੀ ਲੇਖਕ ਨਾ ਬਣ ਸਕਦਾ। ਗੁਲਾਮ ਹੋਣ ਦਾ ਅਹਿਸਾਸ ਤੇ ਆਜ਼ਾਦੀ ਲਈ ਤੜਫ ਵੀ ਮੈਨੂੰ ਮਲਾਇਆ ਨੇ ਹੀ ਬਖਸ਼ੀ। ਭਾਵੇਂ ਮਲਾਇਆ ਖੁਦ ਅੰਗਰੇਜ਼ਾਂ ਦਾ ਗੁਲਾਮ ਸੀ। ਮਲਾਇਆ ਵਿੱਚ ਚੀਨੀ ਆਬਾਦੀ ਪੈਂਤੀ ਚਾਲੀ ਫੀਸਦੀ ਹੋਣੀ ਹੈ ਤੇ ਮੇਰਾ ਬਹੁਤਾ ਵਾਹ ਚੀਨੀਆਂ ਨਾਲ ਹੀ ਸੀ। ਭਾਵੇਂ ਲੋਕ ਸਿੱਖ ਬਾਈਆਂ ਤੋਂ ਥੋੜਾ ਭੈ ਖਾਂਦੇ ਸਨ, ਪਰ ਨੀਂਦ ਵਿੱਚ ਬੰਦੂਕ ਚਲਾਏ ਜਾਣ ਦੀ ਚਿੰਤਾ ਮੈਨੂੰ ਹਮੇਸ਼ਾ ਹੀ ਲੱਗੀ ਰਹਿੰਦੀ। ਅਮਰੀਕਾ ਤੋਂ ਆਏ ਗਦਰੀ ਬਾਬਿਆਂ ਦੀਆਂ ਫਾਂਸੀਆਂ ਤੇ ਉਮਰ ਕੈਦਾਂ ਮੈਨੂੰ ਕਾਲੇ ਪਾਣੀਆਂ ਤੋਂ ਚੁੱਕ ਕੇ ਸਾਈਬੇਰੀਆ ਦੀਆਂ ਜੱਖ ਬਰਫਾਂ ਵਿੱਚ ਲੈ ਗਈਆਂ। ਇੱਕ ਪਲ ਮੈਨੂੰ ਸਾਰਾ ਹਿੰਦੁਸਤਾਨ ਕਬਰਸਤਾਨ ਜਾਪਿਆ, ਕਿਉਂਕਿ ਸਰਦਾਰ ਭਗਤ ਸਿੰਘ ਦੀ ਫਾਂਸੀ ਤੋਂ ਪਿੱਛੋਂ ਗਾਂਧੀ ਨੇ ਇੱਕ ਸ਼ਾਂਤੀ ਵਾਰਤਾ ਦਿੱਤੀ ਸੀ। ਸ਼ਾਇਦ ਉਹਦੇ ਦਿਲ ਨੌਜਵਾਨ ਦੀ ਫਾਂਸੀ ਨੇ ਹੌਲ ਪੈਦਾ ਕਰ ਦਿੱਤੇ ਸਨ। ਰੋਂਦਾ, ਸੋਚਦਾ ਤੇ ਹੁੰਗਾਰਦਾ ਆਖਰ ਮੈਂ ਲੈਲਨ ਦੀ ਮੌਤ ਤੱਕ ਆਣ ਪੁੱਜਿਆ। Punjab twenty four seven T V ਦੇ ਪ੍ਰੋਗਰਾਮ ਤੀਸਰੀ ਅੱਖ ਵਿੱਚ ਤੁਹਾਡਾ ਕਰਦੇ ਹਾਂ ਜੀ ਸਵਾਗਤ। ਮੈਂ ਹਾਂ Harjit Singh Gill. ਜਿਹੜਾ ਅੱਜ ਦਾ ਤੀਸਰੀ ਅੱਖ ਪ੍ਰੋਗਰਾਮ ਹੈ, ਇਹਦੇ ਵਿੱਚ ਅਸੀਂ ਪੰਜਾਬੀ ਦੇ ਪ੍ਰਸਿੱਧ ਲੇਖਕ ਤੇ ਨਾਵਲਕਾਰ ਜਸਵੰਤ ਸਿੰਘ ਕੰਵਲ ਦਾ ਲੇਖ ਮਨੁੱਖ ਦਾ ਆੜੀ ਪੇਸ਼ ਕਰਨ ਜਾ ਰਹੇ ਹਾਂ। ਕੰਵਲ ਲਿਖਦੇ ਹਨ ਕਿ ਅੱਜ ਵੀ ਮੇਰਾ ਵਿਸ਼ਵਾਸ ਹੈ ਕਿ ਜੇਕਰ ਲੈਲਨ ਦੀ ਜੀਵਨੀ ਮੈਂ ਉਸ ਸਮੇਂ ਨਾ ਪੜ੍ਹਦਾ ਤੇ ਜ਼ਿੰਦਗੀ ਦੀ ਭਾਲ ਵਿੱਚ ਮਲਾਇਆ ਤੋਂ ਹਿੰਦੁਸਤਾਨ ਵੱਲ ਧਾਵਾ ਨਾ ਕਰਦਾ ਤਾਂ ਮੈਂ ਕਦੇ ਵੀ ਲੇਖਕ ਨਾ ਬਣ ਸਕਦਾ। ਮੈਨੂੰ ਇਉਂ ਜਾਪਦਾ ਹੈ ਜਿਵੇਂ ਦੂਰ ਪਿਆ ਮੇਰੇ ਮਨ ਦਾ ਮੋਤੀ ਉਸ ਨੂੰ ਚੁੱਕ ਕੇ ਲੋਕਾਂ ਦੀ ਮਾਲਾ ਨਾਲ ਜੋੜ ਦਿੱਤਾ ਹੈ। ਹੁਣ ਮੈਨੂੰ ਅਨੁਭਵ ਹੁੰਦਾ ਹੈ ਕਿ ਮੈਂ ਸਾਰੇ ਮੋਤੀਆਂ ਵਿੱਚੋਂ ਵੱਧ ਲਿਸ਼ਕ ਰਿਹਾ ਹਾਂ। ਉੱਨੀ ਸੌ ਪੈਂਤੀ, ਛੱਤੀ, ਸੈਂਤੀ ਤੇ ਅਠੱਤੀ ਦੇ ਸਾਲ ਮੇਰੀ ਜ਼ਿੰਦਗੀ ਦਾ ਅਸਲ ਮੋੜ ਹਨ। ਇਹ ਸਾਲ ਮੈਂ ਮਲਾਇਆ ਦੀ ਜ਼ਿੰਦਗੀ, ਮਲਾਇਆ ਦੇ ਜੰਗਲੀ, ਪਹਾੜੀ ਤੇ ਸ਼ਹਿਰੀ ਜ਼ਿੰਦਗੀ ਵਿੱਚ ਘੁਲ ਮਿਲ ਕੇ ਬਿਤਾਏ ਸਨ। ਕਵਿਤਾ ਲਿਖਣ ਦਾ ਸ਼ੌਕ ਮੈਨੂੰ ਕਿਸੇ ਗੁਰਪੁਰਬ ਦੇ ਜੋੜ ਮੇਲੇ ਸਮੇਂ ਚੰਗੀ ਤਰ੍ਹਾਂ ਕਵਿਤਾ ਨਾ ਪੜ੍ਹ ਸਕਣ ਦੇ ਰੋਹ ਤੇ ਰਸ਼ਕ ਨੇ ਦਿੱਤਾ। ਮੇਰਾ ਪਿਛਵਾੜਾ ਧਾਰਮਿਕ ਸੀ। ਧਰਮ ਰਾਹੀਂ ਮੁਕਤੀ ਹੀ ਨਹੀਂ, ਸਗੋਂ ਜ਼ਿੰਦਗੀ, ਸਮਾਜ ਤੇ ਦੇਸ਼ ਦੀਆਂ ਸਮੱਸਿਆਵਾਂ ਵੀ ਹੱਲ ਤੇ ਪ੍ਰਵਾਨ ਚੜ੍ਹਦੀਆਂ ਸਮਝਦਾ ਹੁੰਦਾ ਸਾਂ। ਅਲਜਬਰਾ ਨਾ ਆਉਣ ਕਾਰਨ ਨੌਵੀਂ ਜਮਾਤ ਵਿਚਾਲੇ ਛੱਡ ਕੇ ਮਲਾਇਆ ਨੂੰ ਨੱਠ ਗਿਆ ਸਾਂ। ਇਹ ਸਾਲ ਮੇਰੀ ਉਮਰ ਦੇ ਸਿੱਖਣ ਦੇ ਸਾਲ ਸਨ। ਧਾਰਮਿਕ ਨਿਸ਼ਚਾ ਮੇਰਾ ਪਰਪੱਕ ਸੀ, ਹੋਰ ਮੈਨੂੰ ਕੁਝ ਆਉਂਦਾ ਨਹੀਂ ਸੀ। ਮਲਾਇਆ ਵਿੱਚ ਧਾਰਮਿਕ ਤੇ ਪਿਆਰ ਦੀਆਂ ਕਵਿਤਾਵਾਂ ਲਿਖਣ ਦੇ ਸ਼ੌਕ ਨੇ ਹੋਰ ਸਾਹਿਤ ਪੜ੍ਹਨ ਲਈ ਮਨ ਵਿੱਚ ਬੱਤੀ ਸੀਖ ਦਿੱਤੀ ਸੀ। ਗੁਲਾਮ ਹੋਣ ਦਾ ਅਹਿਸਾਸ ਤੇ ਆਜ਼ਾਦੀ ਲਈ ਤੜਫ ਵੀ ਮੈਨੂੰ ਮਲਾਇਆ ਨੇ ਹੀ ਬਖਸ਼ੀ। ਭਾਵੇਂ ਮਲਾਇਆ ਖੁਦ ਅੰਗਰੇਜ਼ਾਂ ਦਾ ਗੁਲਾਮ ਸੀ। ਮਲਾਇਆ ਵਿੱਚ ਚੀਨੀ ਆਬਾਦੀ ਪੈਂਤੀ ਚਾਲੀ ਫੀਸਦੀ ਹੋਣੀ ਹੈ ਤੇ ਮੇਰਾ ਬਹੁਤਾ ਵਾਹ ਚੀਨੀਆਂ ਨਾਲ ਹੀ ਸੀ। ਉਹਨਾਂ ਦਿਨਾਂ ਵਿੱਚ ਜਾਪਾਨੀ ਚੀਨ ਉੱਤੇ ਬੜੇ ਅੱਤਿਆਚਾਰ ਢਾਹ ਰਹੇ ਸਨ। ਉਦੋਂ ਮੈਂ ਜੰਗਲ ਵਿੱਚ ਹੀ ਰਹਿੰਦਾ ਹੁੰਦਾ ਸਾਂ। ਚੀਨੀ ਲੋਕਾਂ ਦੇ ਹਰਾਸੇ ਤੇ ਜੋਸ਼ ਖਾਂਦੇ ਚਿਹਰਿਆਂ ਨੇ ਮੈਨੂੰ ਕੌਮੀ ਲਪੇਟ ਵਿੱਚ ਲੈ ਲਿਆ। ਚੰਦਾ ਇਕੱਠਾ ਕਰਕੇ ਚੀਨ ਨੂੰ ਭੇਜਿਆ ਜਾਂਦਾ। ਉਸ ਚੰਦੇ ਵਿੱਚ ਇੱਕ ਡਾਲਰ ਮੇਰਾ ਵੀ ਸੀ, ਜਦੋਂ ਕੁੱਲ ਚੌਦਾਂ ਡਾਲਰ ਮਹੀਨਾ ਰਾਤ ਭਰ ਜਾਗਣ ਦੇ ਮਿਲਦੇ ਸਨ। ਇਹ ਜਾਗਾ ਪੰਦਰਾਂ ਵੀਹ ਦੁਕਾਨਾਂ ਉੱਤੇ ਮੈਂ ਦਿੰਦਾ ਹੁੰਦਾ ਸਾਂ। ਹਰ ਦੁਕਾਨ ਦੀ ਮਰਜ਼ੀ ਹੁੰਦੀ ਸੀ ਕਿ ਮੈਂ ਉਹਦੀ ਦੁਕਾਨ ਅੱਗੇ ਬੈਠਿਆ ਕਰਾਂ। ਚੋਰੀਆਂ ਆਮ ਹੀ ਹੋ ਜਾਇਆ ਕਰਦੀਆਂ ਸਨ ਤੇ ਮੈਨੂੰ ਨੀਂਦ ਮੱਲੋ ਮੱਲੀ ਆ ਜਾਂਦੀ। ਭਾਵੇਂ ਲੋਕ ਸਿੱਖ ਬਾਈਆਂ ਤੋਂ ਥੋੜ੍ਹਾ ਭੈ ਖਾਂਦੇ ਸਨ, ਪਰ ਨੀਂਦ ਵਿੱਚ ਬੰਦੂਕ ਚਲਾਏ ਜਾਣ ਦੀ ਚਿੰਤਾ ਮੈਨੂੰ ਹਮੇਸ਼ਾ ਹੀ ਲੱਗੀ ਰਹਿੰਦੀ। ਉੱਥੋਂ ਦੀਆਂ ਜਨਾਨੀਆਂ ਵਿੱਚ ਮੈਂ ਸ਼ਰੀਫ ਤੇ ਸ਼ਰਮਾਕਲ ਤੇ ਵਜੋਂ ਮਸ਼ਹੂਰ ਹੁੰਦਾ ਸਾਂ। ਉੱਥੋਂ ਦੇ ਹੀ ਦੋ ਹੋਰ ਸਿੱਖ ਸਨ। ਇੱਕ ਸਾਬੂਦਾਣੇ ਦੀ ਮਿਲ ਤੇ ਜਾਗਾ ਦਿਆ ਕਰਦਾ ਸੀ ਤੇ ਦੂਜਾ ਬਲਦ ਗੱਡੀ ਨਾਲ ਜੰਗਲ ਵਿੱਚੋਂ ਓਬੀ ਢੋਇਆ ਕਰਦਾ ਸੀ। ਮੈਂ ਦੁਕਾਨਾਂ ਵਾਲਿਆਂ ਨਾਲ ਵਾਹਵਾ ਚਹਿਕਿਆ ਰਹਿੰਦਾ। ਉਹ ਮੈਨੂੰ ਮੋਮਬੱਤੀਆਂ ਦੇ ਦਿਆ ਕਰਦੇ ਸਨ, ਜਿਨ੍ਹਾਂ ਨੂੰ ਬਾਲ ਕੇ ਮੈਂ ਰਾਤੀ ਪੜ੍ਹਿਆ ਕਰਦਾ ਸਾਂ। ਅਸਲ ਵਿੱਚ ਨੀਂਦ ਨੂੰ ਟਾਲਿਆ ਕਰਦਾ ਸਾਂ, ਜਿਹੜੀ ਉਸ ਉਮਰ ਵਿੱਚ ਮਹਿਬੂਬ ਨਾਲੋਂ ਵੀ ਵੱਧ ਪਿਆਰੀ ਹੁੰਦੀ ਹੈ। ਤਾਰੀਖ ਤੇ ਜੁਗਰਾਫੀਆ ਮੇਰਾ ਜਮਾਤ ਵਿੱਚ ਵਧੀਆ ਗਿਣਿਆ ਜਾਂਦਾ ਸੀ। ਤਾਰੀਖ ਮੈਨੂੰ ਹਿੰਦੁਸਤਾਨ ਤੇ ਇੰਗਲਿਸਤਾਨ ਦੀ ਹੀ ਆਉਂਦੀ ਸੀ, ਬਾਕੀ ਦੁਨੀਆ ਕਾਫਰ ਲਈ ਕੁਰਾਨ ਹੀ ਸੀ। ਮੋਮਬੱਤੀ ਦੇ ਚਾਨਣ ਵਿੱਚ ਇੱਕ ਵਾਰ ਉਰਦੂ ਦੇ ਇੱਕ ਮਾਹਨਾਮੇ ਵਿੱਚੋਂ ਰੂਸ ਦੇ ਇਨਕਲਾਬ ਬਾਰੇ ਇੱਕ ਮੈਂ ਲੇਖ ਪੜ੍ਹਿਆ। ਨਾਂ ਥਾਂ ਇੰਨੇ ਉਮਰੇ ਲੱਗੇ, ਓਪਰੇ ਓਪਰੇ ਲੱਗੇ ਕਿ ਯਾਦ ਰੱਖਣੇ ਅਲਜਬਰੇ ਦੀਆਂ ਪ੍ਰੋਪੋਜੀਸ਼ਨਾਂ ਨਾਲੋਂ ਵੀ ਔਖੇ ਜਾਪੇ। ਯਾਦ ਆਇਆ ਕਿ ਜੁਗਰਾਫੀਏ ਦੀ ਇਕਾਈ ਦਹਾਈ ਵਿੱਚ ਰੂਸ ਵੀ ਤੇ ਪੈਂਦਾ ਹੁੰਦਾ ਸੀ, ਜਿਹਦੇ ਸਾਈਬੇਰੀਆ ਵਿੱਚ ਟੁੰਡਰਾ ਦੇ ਬਰਫੀਲੇ ਮੈਦਾਨ ਰੇਡੀਅਰ ਤੇ ਐਸਕੀਮੋ ਰਹਿੰਦੇ ਹਨ, ਜਿੱਥੇ ਛੇ ਮਹੀਨੇ ਦਿਨ ਤੇ ਛੇ ਮਹੀਨੇ ਰਾਤ ਵੀ ਰਹਿੰਦੀ ਹੈ। ਸਾਰੇ ਲੇਖ ਦੀ ਸਿਰ ਖਪਾਈ ਵਿੱਚੋਂ ਇੱਕ ਲੈਲਨ ਨਾਂ ਦਾ ਸਿਰਫ ਯਾਦ ਮੈਨੂੰ ਰਹਿ ਗਿਆ, ਜਿਹੜਾ ਲੇਖਕ ਨੇ ਆਪਣੀ ਸਹੂਲਤ ਲਈ ਵੱਡਿਓਂ ਹੀ ਛੋਟਾ ਕਰਕੇ ਲਿਖਿਆ ਹੋਇਆ ਸੀ। ਪਾਰਟੀਆਂ ਦੇ ਗਜ਼-ਗਜ਼ ਲੰਬੇ ਨਾਂ ਜ਼ਬਾਨ ਤੇ ਚੜ੍ਹਾ ਲੈਣਾ ਮੇਰੇ ਵੱਸ ਦੇ ਰੋਗ ਨਹੀਂ ਸੀ, ਕਿਉਂਕਿ ਪਿੰਡੋਂ ਨਿਕਲ ਕੇ ਜੰਗਲ ਵਿੱਚ ਜਾ ਵਸਿਆ ਸਾਂ ਤੇ ਆਪਣੀ ਹੀ ਸਮਰੱਥਾ ਨਾਲ ਭੁੱਲਿਆ ਤੇ ਨਵਾਂ ਲਗਾ ਮਾਤਰਾ ਜੋੜ ਕੇ ਮੁੜ ਪੜ੍ਹ ਰਿਹਾ ਸਾਂ। ਪਰ ਜਜ਼ਬੇ ਤੇ ਸ਼ੌਂਕ ਨੇ ਰਿੜਨ ਤੋਂ ਲੈ ਕੇ ਉੱਠ ਖਲੋਣ ਤੱਕ ਮੇਰੀਆਂ ਸਾਰੀਆਂ ਲੱਤਾਂ ਸਬੂਤੀਆਂ ਕਰ ਦਿੱਤੀਆਂ। ਇਹ ਗੱਲ ਮੇਰੇ ਖਾਨੇ ਵਿੱਚ ਨਹੀਂ ਸੀ ਵੜਦੀ ਕਿ ਰੂਸ ਨੇ, ਜਿਹੜੇ ਰੂਸ ਦਾ ਇਨਕਲਾਬ ਨੇ ਜ਼ਾਰ ਬਹਾਦਰ ਦਾ ਤਖਤੋਂ ਲਾਹ ਦਿੱਤੇ ਤੇ ਤਾਜ ਤੋੜ ਦਿੱਤੇ ਸਨ, ਮੇਰੇ ਬਣੇ ਵਿਸ਼ਵਾਸਾਂ ਅਨੁਸਾਰ ਰਾਜੇ ਤਪ ਕਰਕੇ ਆਉਂਦੇ ਸਨ ਤੇ ਭਾਵੇਂ ਰਾਜ ਕਰਨ ਪਿੱਛੋਂ ਨਰਕਾਂ ਨੂੰ ਹੀ ਜਾਂਦੇ ਸਨ। ਪਰ ਗੱਲ ਮੇਰੇ ਲਈ ਅਨੋਖੀ ਸੀ, ਕਿਉਂਕਿ ਅਨਹੋਣੀ ਸੱਚ ਸਾਕਾਰ ਬਣ ਚੁੱਕੀ ਸੀ। ਸਚਿੰਦਰਨਾਥ ਸਾਨਿਆਲ ਦੇ ਬੰਦੀ ਜੀਵਨ ਪੜ੍ਹਨ ਪਿੱਛੋਂ ਆਪਣੇ ਦੇਸ਼ ਦੀ ਆਜ਼ਾਦੀ ਲਈ ਤੜਪ ਮੇਰੇ ਮਨ ਵਿੱਚ ਭੜਕ ਪਈ। ਰੂਸੀ ਇਨਕਲਾਬ ਦੇ ਯਾਰ ਨੂੰ ਪਟਕਾਉਣ ਵਾਲੀ ਗੱਲ ਮੇਰੇ ਜ਼ਿਹਨ ਵਿੱਚ ਚਾਨਣ ਦੀ ਲੀਕ ਵਾਂਗ ਕਦੇ ਟੁੱਟਦੀ ਤੇ ਕਦੇ ਜੁੜਦੀ ਸੀ। ਫਿਰ ਅਜਿਹਾ ਸੁਭਾਗ ਜੁੜਿਆ ਕਿ ਲੈਲਨ ਦੀ ਜੀਵਨੀ, ਉਹ ਵੀ ਪੰਜਾਹ ਸੱਠ ਸਫ਼ੇ ਵਿੱਚ ਪੜ੍ਹਨ ਨੂੰ ਮਿਲ ਗਈ। ਮੇਰੇ ਲਈ ਯਿਸੂ ਮਸੀਹ ਤੇ ਹਜ਼ਰਤ ਮੁਹੰਮਦ ਸਾਹਿਬ ਤੋਂ ਪਿੱਛੋਂ ਇਹ ਤੀਜਾ ਵਿਦੇਸ਼ੀ ਮਹਾਂਪੁਰਸ਼ ਸੀ ਜਿਹਦਾ ਪ੍ਰਭਾਵ ਮੈਂ ਗੁਰੂ ਗੋਬਿੰਦ ਸਿੰਘ ਜੀ ਵਾਂਗ ਨਿਰਾ ਉਪਦੇਸ਼ਕ ਹੀ ਨਹੀਂ, ਕਰਨੀ ਦਾ ਸੂਰਾ ਪੂਰਾ ਵਿੱਚ ਵੀ ਕਬੂਲਿਆ ਸੀ। ਉਹ ਕਿਤਾਬ ਮੈਂ ਅਗਲੇ ਦਿਨ ਹੀ ਮੋੜ ਕੇ ਦੇਣੀ ਸੀ। ਮੇਰੇ ਲਈ ਇਹ ਬਹੁਤ ਹੀ ਸ਼ਾਂਤੀ ਵਾਲਾ ਮਾਹੌਲ ਚੀਨੀਆਂ ਦਾ ਇੱਕ ਕਬਰਸਤਾਨ ਹੁੰਦਾ ਸੀ, ਜਿਹੜਾ ਹੋਰ ਮੀਲ ਭਰ ਜੰਗਲ ਵਿੱਚ ਪਹਾੜੀ ਦੀ ਵੱਖੀ ਢਾਲ ਹਰਿਆਲੀ ਦੀ ਬੁੱਕਲ ਵਿੱਚ ਖਮੋਸ਼ ਖਮੋਸ਼ ਸੀ। ਮੈਂ ਪੈਰੀਂ ਖੜਾਵਾਂ ਖੜਕਾਉਂਦਾ ਗੱਤੇ ਰਬੜ ਦੇ ਬਾਗਾਂ ਵਿੱਚੋਂ ਦੀ ਲੰਘਦਾ ਕਬਰਸਤਾਨ ਵਿੱਚ ਆ ਗਿਆ। ਇੱਕ ਕਬਰ ਦੇ ਫਰਸ਼ ਤੇ ਬਹਿ ਕੇ ਲੱਤਾਂ ਹੇਠਾਂ ਲਟਕਾ ਦਿੱਤੀਆਂ। ਮੇਰੇ ਸੱਜੇ ਔਲਿਆਂ ਦਾ ਬੂਟਾ ਕੱਚੇ ਫਲ ਨਾਲ ਭਰਿਆ ਪਿਆ ਸੀ। ਸੂਰਜ ਢਾਈ ਤਿੰਨ ਘੰਟੇ ਦੇ ਖਲੋਤਾ ਬੜੇ ਤੇਜ਼ ਪ੍ਰਤਾਪ ਨਾਲ ਮੇਰਾ ਮੂੰਹ ਵੇਖ ਰਿਹਾ ਸੀ। ਲੈਲਨ ਦਾ ਜੀਵਨ ਮੇਰੇ ਪੱਟਾਂ ਤੇ ਵਿਛਿਆ ਹੋਇਆ ਸੀ। ਮੈਂ ਵਰਕਾ ਵਰਕਾ ਉਸ ਦਾ ਧੱਸਦਾ ਹੀ ਜਾ ਰਿਹਾ ਸੀ। ਕਿਤਾਬ ਪੜ੍ਹਦਾ ਪੜ੍ਹਦਾ ਖਲੋ ਜਾਂਦਾ ਸਾਂ ਤੇ ਇਹ ਆਦਤ ਅੱਜ ਵੀ ਜਿਉਂ ਦੀ ਤਿਉਂ ਕਾਇਮ ਹੈ। ਮੈਨੂੰ ਰੂਸ ਵਿੱਚ ਵਾਪਰੀਆਂ ਘਟਨਾਵਾਂ ਕੱਲ੍ਹ ਦੀਆਂ ਜਾਪੀਆਂ। ਕੁੱਲ ਵੀਹ ਵਰ੍ਹੇ ਹੋਣ ਨੂੰ ਆਏ ਸਨ ਜਦੋਂ ਲੈਲਨ ਦੇ ਭਰਾ ਦੀ ਫਾਂਸੀ ਦਾ ਜ਼ਿਕਰ ਆਇਆ। ਮੈਂ ਜਜ਼ਬਾਤ ਦੇ ਰੌਂ ਵਿੱਚ ਆ ਕੇ ਜਾ ਪਿਆ ਸਾਂ। ਮੈਨੂੰ ਔਰੰਗਜ਼ੇਬ ਤੇ ਮੀਰ ਮੰਨੂ ਦਾ ਜੁਰਮ ਤੜਪਾਉਣ ਲੱਗ ਪਿਆ। ਜ਼ਾਰ ਨੇ ਮੰਨੂ ਦੀ ਥਾਂ ਮੱਲ ਲਈ ਸੀ ਤੇ ਅਲੈਗਜ਼ੈਂਡਰ ਬੰਦ-ਬੰਦ ਕਟਵਾਉਣ ਵਾਲੇ ਸਿੰਘਾਂ ਦੀ ਕਤਾਰ ਵਿੱਚ ਆ ਖਲੋਤਾ। ਯਾਰ ਵਿਰੁੱਧ ਨਫ਼ਰਤ ਅੰਗਰੇਜ਼ ਸਾਮਰਾਜ ਦਾ ਗੋਰਾ ਮੂੰਹ ਕੋਲੇ ਨਾਲ ਕਰਾਸ ਕਰ ਗਈ, ਕਿਉਂਕਿ ਉਸ ਸੱਜਰੇ ਸ਼ਹੀਦ ਭਗਤ ਤੇ ਉਹਦੇ ਸਾਥੀਆਂ ਨੂੰ ਫਾਹਾ ਲਾਇਆ ਸੀਗਾ। ਕਲਕੱਤੇ ਤੋਂ ਪਿਨਾਗ ਨੂੰ ਸਮੁੰਦਰੀ ਸਫ਼ਰ ਕਰਦਿਆਂ ਪਾਸੇ ਤੋਂ ਅੰਡੇਮਾਨ ਦਾ ਜਜ਼ੀਰਾ ਦੂਰੋਂ ਤੱਕਿਆ ਸੀ। ਇਸ ਤਰ੍ਹਾਂ ਅਮਰੀਕਾ ਤੋਂ ਆਏ ਗਦਰੀ ਬਾਬਿਆਂ ਦੀਆਂ ਫਾਂਸੀਆਂ ਤੇ ਉਮਰ ਕੈਦਾਂ ਮੈਨੂੰ ਕਾਲੇ ਪਾਣੀਆਂ ਤੋਂ ਚੁੱਕ ਕੇ ਸਾਈਬੇਰੀਆ ਦੀਆਂ ਯੱਖ ਬਰਫਾਂ ਵਿੱਚ ਲੈ ਗਈਆਂ, ਜਿੱਥੇ ਐਸਕੀਮੋ ਤੇ ਰੈਡੀਅਰ ਤੇ ਬੱਗੇ ਰਿੱਛਾਂ ਦੀ ਖੱਲਾਂ ਵੀ ਘੁਸੜੇ ਛੇ ਮਹੀਨੇ ਘੁਰਨਿਆਂ ਚੋਂ ਬਾਹਰ ਨਹੀਂ ਨਿਕਲਦੇ। ਜੁਗਰਾਫੀਆ ਮੇਰੇ ਸਿਰ ਦੁਆਲੇ ਘੁੰਮ ਰਿਹਾ ਸੀ ਤੇ ਤਰੀਕ ਮੇਰੇ ਸਾਹਮਣੇ। ਲਾਹੌਰ ਦਾ ਕਿਲ੍ਹਾ, ਸਾਹੀਵਾਲ ਦੀ ਜੇਲ੍ਹ, ਕਾਲੇ ਪਾਣੀ, ਸਾਈਬੇਰੀਆ, ਬ੍ਰਿਸਟਲ ਤੇ ਗਿਲੋਟੀਨ ਹੇਠਾਂ ਲਹੂ ਲੁਹਾਨ ਦੁਹੱਥਣੀ ਪਿੱਟ ਰਹੀ ਸੀ। ਮੈਂ ਹੋਰ ਮਨ ਭਰ ਕੇ ਉੱਠਿਆ। ਕੋਈ ਮੁਰਦਾ ਮੈਨੂੰ ਵਰਚਾਉਣ ਨਾ ਆਇਆ। ਇੱਕ ਪਲ ਮੈਨੂੰ ਸਾਰਾ ਹਿੰਦੁਸਤਾਨ ਕਬਰਸਤਾਨ ਜਾਪਿਆ, ਕਿਉਂਕਿ ਸਰਦਾਰ ਭਗਤ ਸਿੰਘ ਦੀ ਫਾਂਸੀ ਤੋਂ ਪਿੱਛੋਂ ਗਾਂਧੀ ਨੇ ਇੱਕ ਸ਼ਾਂਤੀ ਵਾਰਤਾ ਦਿੱਤੀ ਸੀ। ਸ਼ਾਇਦ ਉਹਦੇ ਦਿਲ ਨੌਜਵਾਨ ਦੀ ਫਾਂਸੀ ਨੇ ਹੌਲ ਪੈਦਾ ਕਰ ਦਿੱਤੇ ਸਨ। ਰੋਂਦਾ, ਸੋਚਦਾ ਤੇ ਹੁੰਗਾਰਦਾ ਆਖਰ ਮੈਂ ਲੈਲਨ ਦੀ ਮੌਤ ਤੱਕ ਆਣ ਪੁੱਜਿਆ।
ਮੈਂ ਲੰਮਾ ਹੋਕਾ ਭਰਿਆ। ਸੂਰਜ ਦੂਰ ਗੱਤੇ ਦੇ ਬਾਕਾਂ ਵਿੱਚ ਮੂਧਾ ਹੋਇਆ ਪਿਆ ਸੀ। ਉਹਦਾ ਤੇਜ ਪ੍ਰਤਾਪ ਹਾਲੇ ਵੀ ਸਾਰੇ ਜੰਗਲ ਦਾ ਸਿਰ ਲਿਸ਼ਕਾ ਰਿਹਾ ਸੀ। ਬਸ ਇੱਕ ਕਬਰਾਂ ਸਨ ਜਿਹੜੀਆਂ ਦੁੱਧ ਚਿੱਟੀਆਂ ਸੰਗਮਰਮਰ ਵਾਂਗ ਨਸਤਾਲੀਆਂ ਪਈਆਂ ਸਨ। ਪਰ ਉਸ ਸ਼ਾਮ ਦਾ ਸੂਰਜ ਮੇਰੇ ਅੰਦਰ ਕਿਸੇ ਤੇਜ਼ਾਬ ਦੀ ਅੱਗ ਫੂਕ ਗਿਆ, ਜਿਹੜੀ ਅੱਜ ਵੀ ਲੱਟੀ ਲੱਟੀ ਬਲ ਰਹੀ ਹੈ। ਲੈਲਨ ਦੀ ਕਿਤਾਬ ਦਾ ਫੌਰੀ ਅਸਰ ਮੇਰੇ ਤੇ ਇਹ ਹੋਇਆ ਕਿ ਮੈਂ ਛੇਤੀ ਵਾਪਸ ਜਾਣਾ ਹੈ, ਜਾ ਕੇ ਪੜ੍ਹਨਾ ਹੈ, ਆਜ਼ਾਦੀ ਦੀ ਜਦੋਜਹਿਦ ਵਿੱਚ ਹਿੱਸਾ ਲੈਣਾ ਹੈ ਤੇ ਸ਼ਹੀਦਾਂ ਦਾ ਕਰਜ਼ਾ ਚੁਕਾਉਣਾ ਹੈ। ਮੈਂ ਸਾਰਾ ਹੀ ਝੰਜੋੜਿਆ ਗਿਆ ਸਾਂ। ਮੈਂ ਔਲੇ ਦੀ ਹਰੀ ਕਟਾਰ ਟਾਹਣੀ ਦਾਤਣ ਵਜੋਂ ਤੋੜੀ ਤੇ ਕਬਰਸਤਾਨ ਤੋਂ ਹੇਠਾਂ ਉਤਰ ਆਇਆ। ਨੀਵੇਂ ਥਾਂ ਵੱਲ ਭਾਰ ਪੈ ਜਾਣ ਕਾਰਨ ਮੇਰੀ ਖੜਾਂ ਦੀ ਇੱਕ ਪਾਸਿਓਂ ਮੇਖਾਂ ਹੀ ਪੁੱਟੀਆਂ ਗਈਆਂ। ਕਿਤਾਬ ਤੇ ਟੁੱਟੀ ਖੜਾਂ ਮੇਰੇ ਇੱਕ ਹੱਥ ਵਿੱਚ ਸੀ ਤੇ ਭਰੇ ਮਨ ਨਾਲ ਦਾਤਣ ਘੁਮਾਉਂਦਾ ਆ ਰਿਹਾ ਸਾਂ। ਰਾਹ ਵਿੱਚ ਕਬਰਸਤਾਨ ਦਾ ਰਾਖਾ, ਉਹੀਓ ਚੀਨੀ ਜਿਹੜਾ ਮੇਰਾ ਯਾਰ ਵੀ ਸੀ, ਮੈਨੂੰ ਮਿਲ ਪਿਆ। ਬਾਈ ਬੰਗੋਸਕਾ, ਯਾਨੀ ਬਾਈ ਚੰਗਾ ਹੈ? ਯਾ ਲਓ ਆਹੋ। ਆਪਾ ਵਾਚਾ ਕੀ ਪੜ੍ਹਿਆ ਈ? ਉਸਨੇ ਝੁਰੜੀਆਂ ਦੇ ਵਿੱਚੋਂ ਮੁਸਕਰਾਉਂਦਿਆਂ ਹੋਇਆ ਪੁੱਛਿਆ। ਲੈਲਨ ਔਰਾ ਪੀ ਕਵਨ, ਮਨੁੱਖ ਦਾ ਦੋਸਤ, ਮੈਂ ਦਿਲ ਦੇ ਭਰੋਸੇ ਨਾਲ ਉੱਤਰ ਦਿੱਤਾ। ਉਹ ਬਈਆ ਬਗੋਸ ਬਹੁਤ ਹੀ ਚੰਗਾ। ਉਹ ਸਿਰ ਹਿਲਾਉਂਦਾ ਤੁਰ ਗਿਆ। ਇੱਕ ਪੈਰੀਂ ਖੜਾਂ ਨਾਲ ਉੱਚਾ ਨੀਵਾਂ ਤੁਰਦਾ ਮੈਂ ਘਰ ਦੇ ਬਾਰ ਦੇ ਅੱਗੇ ਆਖਿਆ ਤੇ ਆਪਣੇ ਸਾਥੀ ਨੂੰ ਵਟਵੇਂ ਮੂੰਹ ਨਾਲ ਆਖਿਆ, ਬਾਈ ਮੈਂ ਦੇਸ਼ ਜਾ ਰਿਹਾ। ਕਿਉਂ, ਕੀ ਹੋ ਗਿਆ? ਉਹਦੇ ਭਾਣੇ ਦੇਸ਼ੋਂ ਕੋਈ ਬੁਰੀ ਖਬਰ ਆ ਗਈ ਹੋਣੀ ਹੈ। ਠੀਕ ਹੈ, ਪਰ ਹੁਣ ਮੈਂ ਮਲਾਇਆ ਵਿੱਚ ਨਹੀਂ ਰਹਿਣਾ। ਕਿਉਂ? ਤੂੰ ਤਾਂ ਹਾਲੇ ਦਸ ਪੈਸੇ ਵੀ ਨਹੀਂ ਕਮਾਏ। ਪਰ ਕਮਾਈ ਦਾ ਵੱਲ ਆ ਗਿਆ ਹੈ। ਉਹ ਕੀ? ਤੇਰੀ ਸਮਝ 'ਚ ਨਹੀਂ ਆਉਣਾ। ਤੂੰ ਬਲਦਾ ਬਲਦਾਂ ਨੂੰ ਕੁੱਟਿਆ ਕਰ ਤੇ ਉਹ ਵੀ ਢੁਆਈ ਜਾਇਆ ਕਰ। ਭਾਵੇਂ ਉਦੋਂ ਤੈਨੂੰ ਮੈਨੂੰ ਸਮਝਾਉਣ ਦਾ ਵੱਲ ਆਪ ਨੂੰ ਵੀ ਨਹੀਂ ਸੀ ਆਉਂਦਾ। ਮੈਂ ਉਸੇ ਮਹੀਨੇ ਆਪਣਾ ਸਾਈਕਲ ਵੇਚ ਕੇ ਪਿਨਾਂਗ ਆ ਗਿਆ ਸਾਂ ਤੇ ਧੁਖਦੀ ਹਿੱਕ ਨਾਲ ਕਾਲੇ ਪਾਣੀ ਚੀਰਦਾ ਕਲਕੱਤੇ ਤੋਂ ਪਿੰਡ ਆ ਵੱਜਾ। ਬਿਨਾਂ ਇਤਲਾਹ ਚਿੱਠੀ ਪੱਤਰ ਮੈਨੂੰ ਵੇਖ ਕੇ ਸਾਰੇ ਹੈਰਾਨ ਰਹਿ ਗਏ, ਪਰ ਮੈਨੂੰ ਆਪਣਾ ਪਿੰਡ ਤੇ ਦੇਸ਼ ਸੋਹਣਾ ਤੇ ਮਹਿਕ ਭਿੰਨਾ ਲੱਗਣ ਲੱਗ ਗਿਆ ਸੀ। ਮੈਨੂੰ ਪਤਾ ਨਹੀਂ ਸੀ ਮੈਂ ਕਾਹਦੇ ਨਾਲ ਭਰਿਆ ਪਿਆ ਸਾਂ, ਪਰ ਜਵਾਨ ਮਿਰਗ ਵਾਂਗ ਮੈਨੂੰ ਕਸਤੂਰੀ ਦੀ ਮਸਤੀ ਚੜ੍ਹੀ ਹੋਈ ਸੀ। ਲਾਗਲੇ ਪਿੰਡ ਚੂੜ ਚੱਕ ਵਿਖੇ ਬਾਬਾ ਰੂੜ ਸਿੰਘ ਜੀ ਗਦਰੀ ਕਾਲੇ ਪਾਣੀ ਦੀ ਉਮਰ ਕੈਦ ਕੱਟ ਕੇ ਵਾਪਸ ਆ ਗਏ ਸਨ ਤੇ ਉਹਨਾਂ ਥੋੜ੍ਹਾ ਦਮ ਮਾਰ ਕੇ ਜਨਤਾ ਨੂੰ ਜਥੇਬੰਦ ਕਰਨਾ ਸ਼ੁਰੂ ਵੀ ਕਰ ਦਿੱਤਾ ਸੀ। ਮੈਂ ਸਟੇਜਾਂ ਉੱਤੇ ਅੰਗਰੇਜ਼ਾਂ ਵਿਰੁੱਧ ਬੋਲਣਾ ਸ਼ੁਰੂ ਕਰ ਦਿੱਤਾ। ਮੇਰੀ ਘਰੋਗੀ ਹਾਲਤ ਕੁਝ ਅਜਿਹੋ ਜਿਹੀ ਬਣ ਗਈ ਕਿ ਮੈਂ ਦੁਬਾਰਾ ਪੜ੍ਹਨ ਨਾ ਲੱਗ ਸਕਿਆ, ਪਰ ਪੜ੍ਹਨ ਤੇ ਲਿਖਣ ਦਾ ਸ਼ੌਕ ਮੇਰਾ ਵਾਹੀ ਕਰਾਉਣ ਸਮੇਂ ਵੀ ਜਾਰੀ ਰਿਹਾ। ਅੱਗ ਮੇਰੇ ਅੰਦਰ ਭੜਕ ਭੜਕ ਪੈਂਦੀ ਸੀ, ਪਰ ਇਹ ਅੱਗ ਮੇਰੇ ਕੋਲੋਂ ਰੋਸ਼ਨੀ ਨਹੀਂ ਸੀ ਬਣਦੀ। ਪਿੰਡ ਤੇ ਇਲਾਕੇ ਵਿੱਚ ਪੁਰਾਣੀ ਪੀੜ੍ਹੀ ਨਾਲ ਮੇਰੀ ਹਮੇਸ਼ਾ ਟੱਕਰ ਲੱਗੀ ਰਹੀ, ਜਿਹੜੀ ਅੰਗਰੇਜ਼ ਵਿਰੁੱਧ ਮੂੰਹ ਵਿੱਚ ਘੁੰਗਣੀਆਂ ਪਾਈ ਬੈਠੀ ਸੀ।
ਇੱਕ ਵਾਰ ਮੇਰੀ ਭੈਣ ਦਰਵਾਜ਼ੇ ਵਿੱਚ ਕੱਚੀਆਂ ਕੰਧਾਂ ਦੇ ਪੈਰਾਂ ਵਿੱਚ ਖੂਬਸੂਰਤੀ ਵਜੋਂ ਪੀਲੀ ਮਿੱਟੀ ਫੇਰ ਰਹੀ ਸੀ। ਮੈਂ ਮਿੱਟੀ ਲੈ ਕੇ ਘਰ ਦੇ ਦੋਹੀਂ ਪਾਸੇ ਦਾਤੀ ਹਥੌੜੇ ਦੇ ਨਿਸ਼ਾਨ ਬਣਾ ਦਿੱਤੇ। ਕੁਦਰਤੀ ਉਹਨਾਂ ਦਿਨਾਂ ਵਿੱਚ ਜਲੰਧਰੋਂ ਅੰਗਰੇਜ਼ ਕਮਿਸ਼ਨਰ ਦੌਰੇ ਤੇ ਆ ਗਿਆ। ਉਹਦੀ ਮੇਮ ਅੱਗੇ ਅੱਗੇ ਆ ਰਹੀ ਸੀ। ਹਥੌੜੇ ਦੇ ਨਿਸ਼ਾਨ ਨੂੰ ਵੇਖ ਕੇ ਉਹ ਰੁਕ ਗਈ। ਮੈਂ ਨਿਸ਼ਾਨ ਹੇਠ ਕੁਝ ਲਿਖਿਆ ਸੀ ਜਿਹੜਾ ਉਹ ਪੜ੍ਹ ਨਾ ਸਕੀ। ਉਹ ਦੇਸੀ ਅਫਸਰ ਨੂੰ ਪੁੱਛਿਆ, ਇਹ ਕੀ ਲਿਖਿਆ ਹੈ? ਮਿਹਨਤ ਤੇ ਸੱਚ ਦੀ ਤਾਕਤ ਅਤੇ ਇਮਾਨਦਾਰੀ ਦੀ ਪਕਿਆਈ। ਮੈਂ ਮੇਮ ਦੇ ਮੂੰਹ ਵੱਲ ਥੋੜ੍ਹਾ ਔਖਾ ਟੇਢਾ ਵੇਖ ਰਿਹਾ ਸਾਂ। ਉਹ ਮੂੰਹ ਨੂੰ ਹੋਰ ਪੀਡਾ ਕਰਕੇ ਘਰ ਦੇ ਅੰਦਰ ਵੜ ਗਈ। ਇੱਕ ਵੇਲਾਂ ਪੁਰਾਣੇ ਸੰਦੂਕ ਦੀ ਉਸ ਪ੍ਰਸ਼ੰਸਾ ਵੀ ਕੀਤੀ। ਫਿਰ ਅਜਿਹੀ ਥਾਂ ਆ ਗਈ ਜਿੱਥੇ ਲੈਲਨ ਤੇ ਸ਼ੇਕਸਪੀਅਰ ਦੀਆਂ ਤਸਵੀਰਾਂ ਬਰਾਬਰ ਕੰਧ ਤੇ ਚੰਬੋੜੀਆਂ ਹੋਈਆਂ ਸਨ। ਉਹਦੀ ਇੱਕ ਅੱਖ ਵਿੱਚ ਗੁਲਾਬ ਮਹਿਕ ਰਿਹਾ ਸੀ ਤੇ ਦੂਜੀ ਅੱਖ ਵਿੱਚੋਂ ਲਾਵਾ ਫੁੱਟ ਰਿਹਾ ਸੀ। ਪਰ ਉਹਨਾਂ ਦੇ ਮਹਾਨ ਹੋਣ ਦਾ ਪ੍ਰਭਾਵ ਮੇਰੀ ਆਤਮਾ ਤੇ ਪੈ ਚੁੱਕਾ ਸੀ। ਮੇਮ ਨਾਲ ਉਹਦਾ ਕਮਿਸ਼ਨਰ ਖਸਮ ਵੀ ਬਹੁਤ ਔਖਾ ਹੋਇਆ। ਉਹ ਚੂੜ ਚੱਕ ਤੇ ਢੁੱਡੀਕੇ ਦੋਵਾਂ ਪਿੰਡਾਂ ਨੂੰ ਪੋਲੀਟੀਕਲ ਪੱਖੋਂ ਬੁਰਾ ਭਲਾ ਕਹਿ ਰਿਹਾ ਸੀ। ਉਹੀ ਬੁਰਾ ਭਲਾ ਝੋਲੀ ਚੁੱਕਾਂ ਜੈਲਦਾਰਾਂ ਤੇ ਨੰਬਰਦਾਰਾਂ ਮੈਨੂੰ ਮੇਰੀ ਗੈਰ ਹਾਜ਼ਰੀ ਵਿੱਚ ਆਖਿਆ। ਉਹ ਕਿਉਂਕਿ ਮੈਂ ਮੁੰਡਾ ਹੋਣ ਨਾਲ ਅੱਖੜ ਵੀ ਬੋਲਦਾ ਸਾਂ, ਸਾਰੇ ਬੇਇੱਜ਼ਤੀ ਤੋਂ ਡਰਦੇ ਵੀ ਸਨ। ਭਾਵੇਂ ਉਹ ਉਦੋਂ ਤੱਕ ਲੈਲਨ ਨਾਲ ਮੇਰੀ ਜਜ਼ਬਾਤੀ ਸਾਂਝ ਹੀ ਸੀ ਤੇ ਮੇਰੇ ਜ਼ਿਹਨ ਤੇ ਰੂਹਾਨੀ ਸਾਂਝ ਨਹੀਂ ਸੀ ਪਾਈ ਜਾ ਸਕੀ, ਪਰ ਮੇਰੇ ਲਈ ਲੈਲਨ ਅਜਿਹਾ ਖੜਕਵਾਂ ਬਾਗੀ ਸਿੱਧ ਹੋਇਆ ਜਿਹਦੀ ਤਸਵੀਰ ਵੀ ਅੰਗਰੇਜ਼ ਸਾਮਰਾਜ ਨੂੰ ਕੰਬਣੀਆਂ ਛੇੜ ਦਿੰਦੀ ਸੀ। ਇਹ ਮਾਣ ਮੇਰੇ ਅੰਦਰ ਦਿਨੋਂ ਦਿਨ ਅੰਗੜਾਈਆਂ ਲੈ ਕੇ ਜਵਾਨ ਹੁੰਦਾ ਗਿਆ। ਦੋ ਕੁ ਸਾਲ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਨੌਕਰੀ ਵਿੱਚ ਆ ਗਿਆ ਤੇ ਮੈਨੂੰ ਕਲਰਕਾਂ ਦੇ ਗ੍ਰੇਡ ਵਿੱਚ ਰੱਖਦਿਆਂ ਜਥੇਦਾਰ ਨੇ ਫਰਾਖ ਦਿਲੀ ਨਾਲ ਆਖਿਆ, ਤੇਰੀ ਕਿਸੇ ਮਿੱਤਰ ਨੇ ਸਿਫਾਰਸ਼ ਕੀਤੀ ਹੈ ਕਿ ਤੈਨੂੰ ਅੰਮ੍ਰਿਤਸਰ ਸੈਂਟਰ ਵਿੱਚ ਰੱਖਿਆ ਜਾਵੇ, ਤੂੰ ਚੰਗਾ ਲਿਖਾਰੀ ਬਣ ਜਾਏਗਾ। ਇੱਥੇ ਪੜ੍ਹਨ ਲਈ ਗੁਰੂ ਰਾਮਦਾਸ ਲਾਇਬ੍ਰੇਰੀ ਵੀ ਹੈ। ਉਹ ਤੇਰੇ ਖਿਆਲ ਕਮਿਊਨਿਸਟਾਂ ਵਾਲੇ ਨੇ, ਚੱਲ ਆਪੇ ਠੀਕ ਹੋ ਜਾਏਗਾ। ਲਾਇਬ੍ਰੇਰੀ ਦੇ ਲਾਲਚ ਕਾਰਨ ਮੈਂ ਕਲਰਕੀ ਗ੍ਰੇਡ ਪ੍ਰਵਾਨ ਕਰ ਲਿਆ, ਜਿਹੜਾ ਕੇਵਲ ਘਰੋਂ ਬੁਲਾ ਕੇ ਇੱਜ਼ਤ ਨਾਲ ਹੀ ਦਿੱਤਾ ਜਾ ਰਿਹਾ ਸੀ। ਪਰ ਮੇਰੇ ਖਿਆਲ ਜਥੇਦਾਰ ਸਾਹਿਬ ਦੇ ਆਖਣ ਅਨੁਸਾਰ ਠੀਕ ਨਾ ਹੋਏ ਤੇ ਅਸਤੀਫਾ ਦੇ ਕੇ ਮੈਂ ਘਰ ਵਾਪਸ ਆ ਗਿਆ। ਉੱਨੀ ਸੌ ਸੰਤਾਲੀ ਦੇ ਫਸਾਦਾਂ ਨੇ ਮੇਰੇ ਸਾਹਮਣੇ ਨਵੀਆਂ ਹਕੀਕਤਾਂ ਨੂੰ ਰੌਸ਼ਨ ਕੀਤਾ। ਸਾਮਰਾਜ ਦੇ ਹਿੱਤ ਦੇਸੀ ਸਰਮਾਏਦਾਰ ਦੇ ਹਿੱਤ ਸਾਂਝੇ ਹੋ ਗਏ ਅਤੇ ਕਿਸਾਨ ਮਜ਼ਦੂਰ ਦੀ ਕਤਲਾਮ ਦਾ ਦੋਹਾਂ ਰਲ ਕੇ ਮੁੱਢ ਬੰਨ੍ਹ ਦਿੱਤਾ। ਜਮਾਤੀ ਨਿਰਣੇ ਵਾਲਾ ਸਿਧਾਂਤ ਮੇਰੇ ਹੱਡਾਂ ਨਾਲ ਨਹੀਂ ਸੀ, ਰੂਹ ਨਾਲ ਵੀ ਰਗੜਾ ਖਾ ਗਿਆ ਸੀ। ਇੱਕ ਦੋਸਤ ਤੋਂ ਵਿਰੋਧ ਵਿਕਾਸ ਦਾ ਸਿਧਾਂਤ ਪਹਿਲੀ ਵਾਰ ਸਮਝਿਆ। ਮੇਰੇ ਚੁਫੇਰੇ ਮਿਹਨਤੀ ਦੁਨੀਆ ਦਾ ਭਵਿੱਖ ਦਿਵਾਲੀਆ ਬਣਿਆ ਪਿਆ ਸੀ। ਕਿਸਾਨੀ ਮਸਲਾ, ਰਿਆਸਤ ਤੇ ਇਨਕਲਾਬ, ਲੈਲਨਿਜ਼ਮ ਦੀਆਂ ਨੀਹਾਂ ਆਦਿ ਨੂੰ ਤਸੱਲੀ ਨਾਲ ਪੜ੍ਹਿਆ। ਲੈਲਨ ਦਾ ਫਿਕਰਾ ਮੇਰੇ ਲਈ ਦੁਨੀਆ ਭਰ ਦੇ ਸਾਹਿਤ ਵਿਚਲੇ ਤਿੰਨ ਚਾਰ ਫਿਕਰਿਆਂ ਵਿੱਚੋਂ ਇੱਕ ਹੈ, ਜਿਹੜਾ ਮਨੁੱਖਤਾ ਦੀ ਤਰੀਖ ਬਦਲਣ ਦੀ ਸ਼ਕਤੀ ਰੱਖਦਾ ਹੈ।
ਉਹ ਇਹ ਕਿ ਹਜ਼ਾਰ ਮੁਸ਼ਕਲਾਂ ਦੇ ਬਾਵਜੂਦ ਵੀ ਭਵਿੱਖ ਸਾਡਾ ਹੈ। ਇਹ ਫਿਕਰਾ ਕਈ ਸਾਲ ਗੱਤੇ ਤੇ ਲਿਖਿਆ ਸਾਹਮਣੀ ਕੰਧ ਨਾਲ ਲਟਕਦਾ ਮੈਨੂੰ ਬਲਵਾਨ ਬਣਾਉਂਦਾ ਰਿਹਾ ਤੇ ਅੱਜ ਵੀ ਮੇਰੀ ਕਿਸੇ ਕਮਜ਼ੋਰੀ ਨੂੰ ਦਲੇਰੀ ਵਿੱਚ ਬਦਲ ਸੁੱਟਦਾ ਹੈ। ਮੈਂ ਇਸ ਗੱਲੋਂ ਲੈਲਨ ਦਾ ਦੇਣਦਾਰ ਹਾਂ ਕਿ ਉਹਨੇ ਮੇਰਾ ਭਵਿੱਖ ਕਿਸਮਤ ਤੇ ਭਗਵਾਨ ਦੀ ਜਕੜ ਵਿੱਚੋਂ ਕੱਢ ਕੇ ਮੇਰੇ ਹਵਾਲੇ ਕਰ ਦਿੱਤਾ ਸੀ, ਜਿਹਨੂੰ ਮੈਂ ਮਿਹਨਤ, ਵਿਸ਼ਵਾਸ ਤੇ ਆਪਣੇ ਮਿਹਨਤੀ ਲੋਕਾਂ ਨਾਲ ਜੋੜ ਕੇ ਕੁਝ ਵੀ ਬਣਾ ਸਕਦਾ ਹਾਂ। ਮੈਂ ਇਸ ਗੱਲੋਂ ਵੀ ਲੈਲਨ ਦਾ ਅਹਿਸਾਨਮੰਦ ਹਾਂ ਕਿ ਉਸ ਇਨਕਲਾਬ ਜਿੱਤ ਕੇ ਐਲਾਨਿਆ ਕਿ ਲੋਕਾਂ ਦਾ ਰਾਜ ਲੋਕਾਂ ਦੀ ਸੇਵਾ ਲਈ। ਇਸ ਐਲਾਨ ਨੇ ਲੋਕਾਂ ਦੀ ਸ਼ਕਤੀ ਵਿੱਚ ਮੇਰਾ ਅਟੁੱਟ ਭਰੋਸਾ ਗੱਡ ਦਿੱਤਾ ਹੈ। ਸਗੋਂ ਇਸ ਤੋਂ ਗਾਂਹ ਜ਼ਿੰਦਗੀ ਲਈ ਤੇ ਲੋਕਾਂ ਦਾ ਸਾਹਿਤ ਲੋਕਾਂ ਲਈ ਵੱਲ ਸੂਰਜ ਦੀ ਲੋ ਤੋਂ ਰਹਿਨਮਾਈ ਲੈ ਰਿਹਾ ਹਾਂ। ਮੈਨੂੰ ਇਉਂ ਜਾਪਦਾ ਹੈ ਜਿਵੇਂ ਗੁਰੂ ਗੋਬਿੰਦ ਸਿੰਘ ਦੇ ਅਸੂਲਾਂ ਵਿੱਚ ਲੈਲਨ ਸੈਂਸੀ ਚਾਨਣ ਪਾ ਕੇ ਫਿਰ ਗਿਆ ਹੋਵੇ। ਹਿੰਦੁਸਤਾਨੀ ਜਜ਼ਬਾਤ ਨੂੰ ਇਸ ਚਾਨਣ ਦੀ ਕਿੰਨੀ ਲੋੜ ਸੀ। ਇਸ ਚਾਨਣ ਨੇ ਵੱਧ ਕੇ ਸਾਰੀ ਮਨੁੱਖਤਾ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਗੋਰੇ, ਕਾਲੇ ਤੇ ਪੀਲੇ ਦੇ ਭੇਦ ਮਿਟਾ ਦਿੱਤੇ ਹਨ। ਅੱਜ ਵੀ ਮੇਰਾ ਵਿਸ਼ਵਾਸ ਹੈ, ਜੇਕਰ ਲੈਲਨ ਦੀ ਜੀਵਨੀ ਮੈਂ ਉਸ ਸਮੇਂ ਨਾ ਪੜ੍ਹਦਾ ਤੇ ਜ਼ਿੰਦਗੀ ਦੀ ਭਾਲ ਵਿੱਚ ਮਲਾਇਆ ਤੋਂ ਹਿੰਦੁਸਤਾਨ ਵੱਲ ਧਾਵਾ ਨਾ ਕਰਦਾ ਤਾਂ ਕਦੇ ਵੀ ਲੇਖਕ ਨਾ ਬਣ ਸਕਦਾ। ਮੈਨੂੰ ਇਹੋ ਜਾਪਦਾ ਹੈ ਜਿਵੇਂ ਦੂਰ ਪਿਆ ਮੇਰੇ ਮਨ ਦਾ ਮੋਤੀ ਉਸ ਚੁੱਕ ਕੇ ਲੋਕਾਂ ਦੀ ਮਾਲਾ ਨਾਲ ਜੋੜ ਦਿੱਤਾ ਹੋਵੇ ਤੇ ਹੁਣ ਮੈਨੂੰ ਅਨੁਭਵ ਹੁੰਦਾ ਹੈ ਕਿ ਮੈਂ ਸਾਰੇ ਮੋਤੀਆਂ ਵਿੱਚੋਂ ਲਿਸ਼ਕ ਰਿਹਾ ਹਾਂ। ਇਹ ਸੀ ਜੀ ਸਾਡਾ ਅੱਜ ਦਾ ਤੀਸਰੀ ਅੱਖ ਪ੍ਰੋਗਰਾਮ, ਜਿਹਦੇ ਵਿੱਚ ਅਸਾਂ ਪ੍ਰਸਿੱਧ ਲੇਖਕ ਜਸਵੰਤ ਸਿੰਘ ਕੰਵਲ ਹੋਰਾਂ ਦਾ ਇਹ ਲੇਖ ਮਨੁੱਖ ਦਾ ਆੜੀ ਪੇਸ਼ ਕਰ ਕੀਤਾ ਤੁਹਾਡੀ ਸੇਵਾ 'ਚ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।